ਸਵਾ ਦੋ ਸਾਲਾਂ ਬਾਅਦ ਵਾਪਸੀ ਆਪਣੇ ਘਰ ਹੋ ਰਹੀ ਹੈ। ਪਰਿਵਾਰ 'ਚ ਕੋਈ ਹੈ ਨਹੀਂ, ਸਮਾਜ ਵੀ ਪਰਿਵਾਰ ਹੀ ਹੁੰਦਾ। ਬਾਪੂ ਕਾਕਾ ਸਿੰਘ ਜੀ ਦੇ ਚੂਲਾ ਟੁੱਟਿਆ ਹੋਇਆ ਸੀ, ਉਸ ਟਾਈਮ ਆਪਰੇਸ਼ਨ ਹੋਇਆ ਹੋਇਆ ਸੀ। ਜਿਨ੍ਹਾਂ ਦੇ ਮੋਟਰਸਾਈਕਲ ਦੇ ਵਿੱਚ ਐਕਸੀਡੈਂਟ ਹੋਇਆ ਸੀ ਉਹਨਾਂ ਨੇ ਆਪਰੇਸ਼ਨ ਕਰਾਇਆ ਸੀ ਬਾਪੂ ਦਾ, ਤੇ ਲੱਤ ਤੇ ਜ਼ਖਮ ਸੀ, ਪੈਰ ਗਲਿਆ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਤਾਂ ਬਹੁਤ। ਲਓ ਜੀ,
ਬਾਪੂ ਕਾਕਾ ਸਿੰਘ ਸਨ of Harbant Singh, ਪਿੰਡ ਖੰਟ ਮਾਨਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਇੱਧਰ ਦੀ ਆ ਜਾਓ ਬਾਪੂ ਜੀ।
ਲਓ ਜੀ, ਲਓ ਜੀ।
ਬਾਪੂ ਜੀ ਸਾਡੇ ਕੋਲੇ ਅੱਜ ਤੋਂ ਸਵਾ ਕੁ ਦੋ ਸਾਲ ਪਹਿਲਾਂ ਆਏ ਸੀ। ਵੀਹ ਸੌ ਤੇਈ ਦੇ ਵਿੱਚ ਜਨਵਰੀ ਦੇ ਵਿੱਚ ਅਠਾਈ ਜਨਵਰੀ ਨੂੰ ਆਏ ਸੀ। ਅੱਜ ਵੀਹ ਸੌ ਪੱਚੀ ਦਾ ਮਾਰਚ ਦੀ ਗਿਆਰਾਂ ਤਰੀਕ ਅੱਜ, ਮਤਲਬ ਅਠਾਈ ਇੱਕ ਤੇਈ, ਅਠਾਈ ਇੱਕ ਚੌਵੀ, ਫਿਰ ਅਠਾਈ ਇੱਕ ਪੱਚੀ, ਤੇ ਅੱਜ ਦੋ ਮਹੀਨੇ ਉੱਪਰ ਹੋ ਗਏ ਆ। ਸਵਾ ਕੁ ਦੋ ਸਾਲ ਹੋ ਗਏ ਬਾਪੂ ਜੀ ਨੂੰ supneya da ghar ਮਨੁੱਖਤਾ ਦੀ ਸੇਵਾ ਪਰਿਵਾਰ 'ਚ ਰਹਿੰਦਿਆਂ ਹੋਇਆਂ। ਬਾਪੂ ਕਾਕਾ ਸਿੰਘ ਜੀ ਦੇ ਚੂਲਾ ਟੁੱਟਿਆ ਹੋਇਆ ਸੀ, ਉਸ ਟਾਈਮ ਆਪਰੇਸ਼ਨ ਹੋਇਆ ਹੋਇਆ ਸੀ। ਜਿਨ੍ਹਾਂ ਦੇ ਮੋਟਰਸਾਈਕਲ ਦੇ ਵਿੱਚ ਐਕਸੀਡੈਂਟ ਹੋਇਆ ਸੀ ਉਹਨਾਂ ਨੇ ਆਪਰੇਸ਼ਨ ਕਰਾਇਆ ਸੀ ਬਾਪੂ ਦਾ, ਤੇ ਲੱਤ ਤੇ ਜ਼ਖਮ ਸੀ, ਪੈਰ ਗਲਿਆ ਹੋਇਆ ਸੀ, ਤਿੰਨ ਉਂਗਲਾਂ ਬਾਪੂ ਦੀਆਂ ਕੱਟੀਆਂ ਹੋਈਆਂ ਸੀ, ਝੜੀਆਂ ਹੋਈਆਂ।
ਹਾਂ
ਤੇ ਖੰਟ ਮਾਨਪੁਰ ਤੋਂ ਸਾਡੇ ਕੋਲੇ ਬਚਿੱਤਰ ਸਿੰਘ ਵੀਰੇ ਹੁਣੀ ਤੇ ਡਾਕਟਰ ਓਮ ਪ੍ਰਕਾਸ਼ ਨੂੰ ਛੱਡ ਕੇ ਗਏ ਸੀਗੇ। ਅੱਜ ਉਹੀ ਵੀਰ ਬਾਪੂ ਜੀ ਨੂੰ ਲੈਣ ਵੀ ਆਏ ਨੇ ਇੱਥੇ। ਤੇ ਅੱਜ ਬਾਪੂ ਜੀ ਨੂੰ ਕਰੀਬ ਸਵਾ ਦੋ ਸਾਲਾਂ ਬਾਅਦ ਵਾਪਸੀ ਆਪਣੇ ਘਰ ਹੋ ਰਹੀ ਹੈ। ਖੰਟ ਮਾਨਪੁਰ ਪਿੰਡ ਆ। ਤੇ ਬਾਪੂ ਕਾਕਾ ਸਿੰਘ ਦਾ ਪਰਿਵਾਰ 'ਚ ਪਿੱਛੇ ਕੋਈ ਨਹੀਂ, ਬਾਪੂ ਇਕੱਲਾ ਹੀ ਆ, ਘਰ ਹੈਗਾ ਆਪਣਾ। ਤੇ ਹੁਣ ਬਾਪੂ ਕਹਿੰਦਾ ਮੈਂ ਆਪਣੇ ਪੈਰਾਂ ਸਿਰ ਹੋ ਗਿਆ, ਵੀ ਹੁਣ ਮੈਂ ਚਾਹੁੰਦਾ ਜਾ ਕੇ ਮੈਂ ਆਪਦੇ ਪਿੰਡ ਰਹਾਂ, ਆਪਣੇ ਸ਼ਰੀਕੇ ਕਬੀਲੇ ਦੇ ਵਿੱਚ ਰਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ। ਤੁਹਾਡਾ ਕੀ ਨਾਮ ਬਾਈ ਜੀ?
ਇਹ ਬੇਟਾ ਜੀ ਮੇਰਾ, ਇਹ ਪੋਤਾ ਜੀ।
ਜਸਪ੍ਰੀਤ ਸਿੰਘ। ਠੀਕ ਹੈ, ਪੋਤਾ ਜੀ।
ਹਾਂਜੀ, ਮੈਂ ਐਕਸ ਸਰਪੰਚ ਹਾਂ ਜੀ।
ਹੋਰ ਜੀ ਤੁਹਾਡਾ ਨਾਮ?
ਮੇਰਾ ਓਮ ਪ੍ਰਕਾਸ਼, ਮੈਂ ਡਾਕਟਰ,
ਓਮ ਪ੍ਰਕਾਸ਼ ਡਾਕਟਰ ਨੇ।
ਇਹ ਉੱਥੇ ਪ੍ਰੈਕਟਿਸ ਕਰਦੇ ਆ ਜੀ।
ਠੀਕ ਹੈ, ਠੀਕ ਹੈ ਜੀ। ਤੁਹਾਡਾ ਨਾਮ ਕੀ ਹੈ ਬਾਪੂ?
ਇਹ ਤਾਂ ਬਾ ਮੇਰਾ ਨਾਮ ਬਚਿੱਤਰ ਸਿੰਘ ਹੈ ਜੀ, ਐਕਸ
ਬਚਿੱਤਰ ਸਿੰਘ ਜੀ।
ਐਕਸ ਐਕਸ ਸਰਪੰਚ ਹੈ।
ਸਰਪੰਚ ਹੈ ਜੀ।
ਤੁਹਾਡੇ ਘਰ ਹੀ ਰਹਿੰਦੇ ਸੀ ਇਹ ਨਾ?
ਹਾਂਜੀ, ਮ- ਰੋਟੀ ਪਾਣੀ ਦਾ ਸਾਧਨ ਅਸੀਂ ਉਹ ਕਰਦੇ।
ਰੋਟੀ ਪਾਣੀ
ਚਲੋ ਬਹੁਤ ਧੰਨਵਾਦ ਸੀ ਤੁਸੀਂ ਸਰਪੰਚ ਸਾਹਿਬ।
ਹੁਣ ਧੰਨਵਾਦ ਤਾਂ ਤੁਹਾਡਾ ਜੀ, ਤੁਸੀਂ ਸਾਂਭ ਲਿਆ।
ਸਾਡਾ ਜੀ ਹਾਂ, ਹੋਰ ਬਹੁਤ ਕੋਈ ਹਾਲ ਨਹੀਂ ਕਰਿਆ
ਨਹੀਂ ਨਹੀਂ, ਚਲੋ ਕਰੇ ਕਰਾਵੇ ਆਪੇ
ਬਹੁਤ।
ਹਾਂ।
ਹਾਂਜੀ ਹਾਂਜੀ ਹਾਂਜੀ
ਆਪ ਹਨਾ, ਉਹੀ ਕਰਵਾਉਂਦਾ। ਤੇ ਸ਼ੁਕਰੀਆ ਵੀ ਤੁਹਾਡਾ, ਤੁਸੀਂ ਲੈਣ ਆਏ ਹੋ।
ਹਾਂਜੀ
ਨਹੀਂ ਤਾਂ ਸਾਡੇ ਕੋਲੇ ਪਿੰਡਾਂ ਦੀਆਂ ਪੰਚਾਇਤਾਂ ਜਾਂ ਪਿੰਡਾਂ ਦੇ ਲੋਕ ਛੱਡ ਜਾਂਦੇ ਆ ਬੰਦੇ ਇਦਾਂ ਦੇ, ਜਾਂ ਕਿਵੇਂ ਕੋਈ ਜ਼ਖਮ ਹੁੰਦੇ ਆ ਕਿਸੇ ਦੇ ਹਨਾ, ਜਿੱਦਾਂ ਦੇ ਇਹਨਾਂ ਦੇ ਹਾਲਾਤ ਸੀਗੇ।
ਹਾਂਜੀ
ਪਰ ਉਸ ਤੋਂ ਬਾਅਦ ਕੋਈ ਲੈਣ ਨਹੀਂ ਆਉਂਦਾ ਹਨਾ, ਬਹੁਤ ਘੱਟ ਚਾਂਸ ਹੁੰਦੇ ਆ।
ਹਾਂਜੀ।
ਤੇ ਜਿਹੜੇ ਕੋਈ ਤੁਹਾਡੇ ਵਰਗੇ ਭੈਣ ਭਰਾ ਚੰਗੇ ਆ ਜਿਹੜੇ ਲੈ ਕੇ ਵੀ ਜਾਂਦੇ ਆ। ਤੇ ਤੁਸੀਂ
ਅੱਜ ਤਾਂ ਖੁਸ਼ ਹੈ ਜੀ ਇਹ
ਹਾਂ ਜੀ, ਅਸੀਂ ਪਹਿ- ਅਸੀਂ
ਹਾਂ
ਜ਼ਿਆਦਾ ਕਰਕੇ।
ਪਹਿਲਾਂ ਆਏ ਸੀ, ਇਹਨੂੰ ਪੁੱਛ ਕੇ ਗਏ ਵੀ ਤੈਂ ਤੈਂ ਜਾਣਾ ਹੈ?
ਆਏ ਸੀ, ਪੁੱਛ ਕੇ ਗਏ ਸੀ ਵੀ ਤੈਂ ਜਾਣਾ
ਹਾਂ
ਵੀ ਤੇਰਾ ਜ਼ਖਮ ਠੀਕ ਹੋ ਕੁੱਦਣੇ ਲੈ ਜੂਗੇ ਅਸੀਂ
ਹੈ,
ਜੀ ਜੀ, ਨਹੀਂ ਜ਼ਖਮ ਹੁਣ ਠੀਕ ਆ ਜਮਾ।
ਫਿਰ ਤਾਂ ਹਾਂ ਹਾਂ ਹਾਂ, ਤਾਂ ਫਿਰ ਅਸੀਂ ਅੱਜ।
ਹਾਂ, ਠੀਕ ਹੈ ਜੀ, ਠੀਕ ਹੈ।
ਤੇ ਬਸ ਮਹਾਰਾਜ ਮਿਹਰ ਕਰੇ ਬਾਪੂ ਉੱਥੇ।
ਹਾਂਜੀ ਹਾਂਜੀ।
ਬਾਪੂ ਹੁਣ ਬਚਣਾ ਵਾ,
ਹਾਂ
ਨਾ ਜੀ, ਨਾ ਨਾ ਜੀ, ਨਾ ਜੀ, ਠੀਕ ਹੈ ਜੀ।
ਸ਼ਰਾਬ ਸ਼ਰੂਬ ਪੈਗ ਪੁੱਗ ਤੋਂ ਧਿਆਨ ਰੱਖਣਾ। ਦੇਖ ਇਹ ਨਾ ਹੋਵੇ ਦੁਬਾਰਾ ਫੇਰ
ਕਿਤੇ
ਨਾ ਜੀ,
ਉਹੀ ਹਾਲਾਤ ਬਣਾ ਲਵੇਂ ਆਪਦੇ
ਉਹੀ ਚਾਂਸ ਹੋ ਜਾਵੇ।
ਨਾ ਨਾ ਜੀ, ਠੀਕ ਹੈ, ਠੀਕ ਹੈ ਜੀ।
ਹਨਾ। ਤੇ ਦੁਬਾਰਾ ਮੌਕਾ ਨਹੀਂ ਮਿਲਦਾ। ਮਹਾਰਾਜ ਨੇ ਤੈਨੂੰ ਇੱਕ ਵਾਰੀ ਬਖਸ਼ਿਆ ਸੱਚੇ ਪਾਤਸ਼ਾਹ ਨੇ, ਗਾਂਹ ਹੁਣ ਤੇਰੀ ਜ਼ਿੰਮੇਵਾਰੀ ਆ ਹਨਾ, ਆਪਦਾ ਖਿਆਲ ਰੱਖੀ।
ਹਾਂ ਜੀ, ਠੀਕ ਹੈ ਜੀ। ਹੂੰ। ਠੀਕ ਹੈ, ਠੀਕ ਹੈ।
ਤੇ ਤੁਹਾਨੂੰ ਵੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਅਰਦਾਸ ਕਰਿਓ। ਬਾਪੂ ਕਾਕਾ ਸਿੰਘ ਸਵਾ ਦੋ ਸਾਲਾਂ ਬਾਅਦ ਅੱਜ ਆਪਣੇ ਘਰ ਚੱਲੇ ਨੇ ਠੀਕ ਹੋ ਕੇ। ਤੇ ਜਿੱਦਣ ਆਏ ਸੀ ਪਿੰਡ ਵਾਲੇ ਵੀਰ ਛੱਡਣ, ਤੇ ਉਸ ਦਿਨ ਬਾਪੂ ਦੀ ਹਾਲਤ ਇੰਨੀ ਮਾੜੀ ਸੀ, ਤੁਸੀਂ ਦੇਖ ਸਕਦੇ ਹੋ।
ਦੇਖਿਆ ਨਹੀਂ ਸੀ। ਹਾਂਜੀ।
ਤੇ ਬਾਪੂ ਦਾ ਪੈਰ ਗਲਿਆ ਹੋਇਆ ਸੀ, ਵਿੱਚੋਂ ਸਮੈਲ ਆਉਂਦੀ ਸੀ ਤੇ ਚੂਲੇ ਦਾ ਆਪਰੇਸ਼ਨ ਹੋਇਆ ਹੋਇਆ ਸੀਗਾ। ਅੱਜ ਬਾਪੂ ਵੋਕਰ ਦੇ ਨਾਲ ਚੱਲ ਫਿਰ ਲੈਂਦਾ, ਆਪਦੀ ਕਿਰਿਆ ਸੋਧਦਾ ਆਪਣੇ ਆਪ ਨੂੰ। ਦੇਖਦੇ ਹੋ ਦਸਤਾਰ ਬੰਨੀ ਆ, ਸੋਹਣੇ ਕੱਪੜੇ ਪਾਏ ਆ। ਇਹ ਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਦੇਣ ਵਾਲਾ ਤਾਂ ਉਹੀ ਆ, ਕਿਉਂਕਿ ਸਾਡੀ ਤਾਂ ਔਕਾਤ ਨਹੀਂ ਵੀ ਅਸੀਂ ਬਾਪੂ ਨੂੰ ਦੁਪੱਟਾ ਵੀ ਲੈ ਕੇ ਦੇ ਸਕਦੇ। ਤੇ ਪਰ ਕਰੇ ਕਰਾਵੇ ਆਪੇ ਆਪ, ਮਾਨਸ ਕੇ ਨਹੀਂ ਕੁਛ ਹੱਥ। ਪਰ ਸੱਚੇ ਪਾਤਸ਼ਾਹ ਨੇ ਜਿੰਨੀ ਕਿ ਸਾਨੂੰ ਸੋਝੀ ਬਖਸ਼ੀ ਹੈ, ਸੇਵਾ ਬਖਸ਼ੀ ਹੈ, ਅਸੀਂ ਆਪਣੇ ਵੱਲੋਂ ਤਨਦੇਹੀ ਨਾਲ ਨਿਭਾਉਣ ਦਾ ਯਤਨ ਕੀਤਾ। ਬਾਕੀ ਅਗਲਾ ਉਪਰਾਲਾ ਜਿਹੜਾ ਅਗਲਾ ਤੁਸੀਂ ਵੀ ਕਰਿਓ ਜ਼ਰੂਰ ਅਰਦਾਸ ਇਸ ਬਜ਼ੁਰਗ ਵਾਸਤੇ। ਠੀਕ ਹੈ, ਪਰਿਵਾਰ 'ਚ ਕੋਈ ਹੈ ਨਹੀਂ, ਸਮਾਜ ਵੀ ਪਰਿਵਾਰ ਹੀ ਹੁੰਦਾ, ਪਰ ਜੇ ਆਪਾਂ ਬਣੀਏ। ਸਰਪੰਚ ਸਾਹਿਬ ਉਹਨਾਂ ਦੇ ਘਰ ਹੀ ਰਹਿੰਦਾ ਸੀ, ਇਹੀ ਰੋਟੀ ਪਾਣੀ ਦਿੰਦੇ ਸੀਗੇ। ਇਹਨਾਂ ਨੇ ਸੰਭਾਲਣ ਦੀ ਵੀ ਕੋਸ਼ਿਸ਼ ਕੀਤੀ ਜਿੰਨਾ ਕੁ ਹੋ ਸਕਦਾ ਸੀ, ਪਰ ਹਾਲਾਤ ਜਦੋਂ ਜ਼ਿਆਦਾ ਖਰਾਬ ਹੋ ਰਹੇ ਸੀ ਤਾਂ ਉਸ ਟਾਈਮ ਫਿਰ ਪਿੰਡ ਵਾਲੇ ਸਾਡੇ ਕੋਲ ਇੱਥੇ ਛੱਡ ਗਏ ਸੀ। ਤੇ ਅੱਜ ਆਪਣੇ ਘਰ ਖੰਡਮਾਨਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਚੰਡੀਗੜ੍ਹ ਰੋਡ ਦੇ ਉੱਪਰ ਪਿੰਡ ਆ ਇਹ, ਉੱਥੇ ਬਾਪੂ ਹੁਣ ਇਹ ਆਪਣੇ ਘਰ ਵਾਪਸ ਚੱਲਿਆ ਜੀ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ, ਓਮ ਪ੍ਰਕਾਸ਼ ਜੀ, ਧੰਨਵਾਦ ਜੀ ਤੁਹਾਡਾ, ਜਸਪ੍ਰੀਤ ਜੀ ਬਹੁਤ ਬਹੁਤ ਸ਼ੁਕਰੀਆ ਜੀ।
ਚੰਗਾ ਜੀ, ਧੰਨਵਾਦ ਤੁਹਾਡਾ ਜੀ। ਠੀਕ ਹੈ, ਪਰਮਾਤਮਾ ਚੜ੍ਹਦੀ ਕਲਾ ਰੱਖੇ ਤੁਹਾਨੂੰ।
ਠੀਕ ਹੈ, ਠੀਕ ਹੈ ਕਿ ਬਾਬੇ ਜਿਉਂਦਾ ਵਾ ਨਾ ਨਾ ਬਾਪੂ ਨਾ, ਜਿਉਂਦਾ ਵਸਦਾ ਰਹੇ ਬਾਪੂ, ਅਰੇ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਬਸ ਖਿਆਲ ਰੱਖੀ ਆਪਦਾ, ਠੀਕ ਆ।